ਇਹ ਲੋਕਾਂ ਨੇ ਕੱਲ ਚਿੱਟਾ ਵੰਡਿਆ, ਇਹ ਲੋਕਾਂ ਨੇ ਕੱਲ ਨਾਰਕੋਟਿਕ ਸਾਰੇ ਵੰਡੇ, ਇਹਨਾਂ ਨੇ ਪੈਸਾ ਵੰਡਿਆ, ਇਹਨਾਂ ਨੇ ਸੂਟ ਵੰਡ ਲਏ, ਇਹਨਾਂ ਨੇ ਉਹ ਕਹਿੰਦੇ ਆ ਬੈਗ ਵੰਡ ਲਏ, ਇਹਨਾਂ ਨੇ ਪਤਾ ਨਹੀਂ ਕਿਆ ਕਿਆ ਵੰਡਤਾ ਇਹਨਾਂ, ਸਭ ਕੁਝ ਵੰਡਤਾ ਇਹਨਾਂ ਚ। ਜਿਹੜੇ ਕਹਿੰਦੇ ਸੀਗੇ ਯੁੱਧ ਨਸ਼ਿਆਂ ਵਿਰੁੱਧ, ਨਸ਼ੇ ਵੰਡਦੇ ਫਿਰਦੇ ਆ। ਸੋ ਮੇਰੀ ਬੇਨਤੀ ਹੈ, ਸਾਡੇ ਵਾਸਤੇ ਵਕਾਰ ਨਹੀਂ, ਸਾਡੇ ਵਾਸਤੇ ਜਿਹੜੀ ਲੜਾਈ ਹੈ ਨਾ, ਇਹ ਲੋਕ ਲੜਾਈ ਹੈ।
ਘੁੰਮਣ ਸਾਹਿਬ,
ਅਸੀਂ ਹਾਂਜੀ।
ਜਿਹੜੀਆਂ ਕੱਲ ਤਸਵੀਰਾਂ ਵਾਇਰਲ ਹੋਈਆਂ ਨੇ, ਉਹਨਾਂ ਦੇ ਉੱਪਰ ਕੀ ਪ੍ਰਤੀਕਰਮ ਆ ਤੁਹਾਡਾ?
ਯਾਰ।
ਕਿਹੜੀਆਂ ਤਸਵੀਰਾਂ ਹੋਈਆਂ?
ਬਿਕਰਮ ਮਜੀਠੀਆ ਦੇ ਪੇਜ ਦੇ ਉੱਪਰ ਜਿਹੜੀਆਂ ਤਸਵੀਰਾਂ ਦਾ ਵਾਇਰਲ ਹੋ ਜਾਣ।
ਦੇਖੋ, ਗੱਲ ਇਦਾਂ, ਰਵਜੋਤ ਜਿਹੜਾ ਉਹ ਤਾਂ ਕਿਰਦਾਰ ਦਿਖਾਉਂਦਾ ਆਮ ਆਦਮੀ ਪਾਰਟੀ ਦਾ ਕਿ ਇਹ ਸਾਰੇ ਮੰਤਰੀ ਇਦਾਂ ਦੇ ਕਿਰਦਾਰ ਵਾਲੇ ਨੇ। ਸੋ ਜਿਹੜੇ ਕਿਰਦਾਰ ਹੈਗਾ ਵਾ, ਮਜੀਠੀਆ ਸਾਹਿਬ ਨੇ ਕਿਰਦਾਰ ਦਿਖਾਇਆ ਹੈਗਾ ਵਾ, ਉਹ ਗਲਤ ਹੈਗਾ ਤੇ ਸਾਬਤ ਕਰ ਦੇਣ, ਜੇ ਠੀਕ ਹੈਗਾ ਤਾਂ ਤੁਹਾਨੂੰ ਪਤਾ ਹੀ ਹੈ ਕਿਰਦਾਰ ਹੀ ਇੱਦਾਂ ਦਾ, ਮੈਂ ਉਹਦੇ ਬਾਰੇ ਕੀ ਕਹਿਣਾ।
ਨਹੀਂ ਘੁੰਮਣ ਸਰ, ਹਰ ਵਾਰੀ ਜਿਹੜਾ ਹੈ ਉਹ ਜਾ ਕੇ ਕਚਹਿਰੀ ਦੇ ਵਿੱਚ ਕੇਸ ਲੜੇ ਨੇ, ਅੱਜ ਲੋਕਾਂ ਦੀ ਕਚਹਿਰੀ ਦੇ ਵਿੱਚੋਂ ਕਿੰਨਾ ਕੁ ਲੱਗਦਾ ਹੈ ਕੇਸ ਤੁਹਾਡੇ ਪੱਖ 'ਚ ਉਤਰੇਗਾ?
100% ਕੇਸ ਸਾਰੇ ਜਿੱਤੇ ਨੇ ਆਪਾਂ, ਜੋ ਕੇਸ ਜਿੱਤੇ ਆ ਤੇ ਵਾਹਿਗੁਰੂ ਰੱਬ ਈਸ਼ਵਰ ਆ ਵੀ।
ਲੇਕਿਨ ਖਬਰਾਂ ਦੇ ਵਿੱਚ ਇਹ ਵੀ ਆ ਰਿਹਾ ਅਕਾਲੀ ਦਲ ਕਿਤੇ ਲੜਾਈ ਦੇ ਵਿੱਚ ਨਹੀਂ ਹੈ, ਤੁਸੀਂ ਉਹਦੀ ਵੀ ਖਿਲਾਫਤ ਕੀਤੀ ਸੀ ਕੱਲ।
ਕਿਹੜੀ?
ਜਿਹੜੀ ਖਬਰਾਂ ਦੇ ਵਿੱਚ ਆ ਰਿਹਾ ਕਿ ਅਕਾਲੀ ਦਲ ਲੜਾਈ ਦੇ ਵਿੱਚ ਨਹੀਂ ਹੈ।
ਉਹ ਪੇਡ ਨਿਊਜ਼ ਸੀ। ਮੈਂ ਇੱਕ ਠਹਿਰ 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 ਠਹਿਰ, ਮੈਨੂੰ ਜਵਾਬ ਦੇ ਦਿਓ ਜੀ। ਉਹ ਮੈਂ ਰਿਕਾਰਡਿੰਗ ਦਿਖਾਤੀ, ਉਸੇ ਮੀਡੀਆ ਦਾ ਬੰਦਾ ਕਹਿ ਰਿਹਾ ਜੀ ਇਹਨਾਂ ਨੇ 10 ਲੱਖ ਰੁਪਇਆ ਕੇ ਪਤਾ ਨਹੀਂ ਕਿੰਨੇ ਲੱਖ ਰੁਪਇਆ ਲੈ ਕੇ ਖਬਰ ਛਾਪੀ ਹੈ। ਜੇ ਮੀਡੀਆ ਵਿਕਾਊ ਹੋ ਗਿਆ ਤਾਂ ਡੈਮੋਕ੍ਰੇਸੀ ਕਿੱਥੇ ਗਈ? ਸਭ ਤੋਂ ਸਟਰੋਂਗੈਸਟ ਪਿਲਰ ਕੌਣ ਹੈ ਡੈਮੋਕ੍ਰੇਸੀ ਦਾ? ਮੀਡੀਆ। ਅੱਜ ਦੀ ਡੇਟ ਦੇ ਵਿੱਚ ਉਹਨਾਂ ਨੇ ਰਿਕਾਰਡਿੰਗ ਮੈਂ ਤੁਹਾਨੂੰ ਕੋਲ ਦੁਬਾਰਾ ਸੁਣਾ ਸਕਦਾ, ਵੈਸੇ ਤਾਂ ਮੈਂ ਉਦੋਂ ਸੁਣਾਤੀ, ਮੇਰੇ ਪੇਜ ਤੇ ਪਈ ਹੋਈ ਹੈ। ਇੱਕ ਪ੍ਰੈਸ ਰਿਪੋਰਟਰ ਕਹਿ ਰਿਹਾ ਕਿ ਆਹ ਫਲਾਣੇ ਜਿਹੜੀ ਲਾਈ ਹੈਗੀ ਹੈ, ਉਹਨੇ ਪੈਸੇ ਲੈ ਕੇ ਲਾਈ। ਇਹ ਤੋਂ ਮਾੜੀ ਗੱਲ ਕੀ ਹੋ ਸਕਦੀ? ਜਦਕਿ ਜਿਹੜਾ ਦੋ ਮੀਡੀਆ ਸੀਗੀਆਂ, ਉਹਨਾਂ ਦੇ ਐਫ ਰਜਿਸਟਰ ਕਰਾਤੀ ਕਿਉਂਕਿ ਝੂਠੀਆਂ ਸੀਗੀਆਂ। ਹੁਣ ਇਹ 'ਚ ਕਰਾਉਣ ਵਾਲਾ ਕੌਣ ਹੈ? ਇਹਨੂੰ ਮੈਨੀਪੂਲੇਟ ਕਰਨ ਵਾਲਾ ਕੌਣ ਹੈ? ਸੰਜੀਵ ਅਰੋੜੇ ਦਾ ਆਪਣਾ ਪੀਏ, ਆਪਣਾ ਅਕਾਊਂਟੈਂਟ, ਉਹੀ ਆਪਣੀ ਕੰਪਨੀ ਚਲਾਉਂਦਾ, ਉਹੀ ਵਾਲੇ ਨੈਗੇਟਿਵ ਜਿਹੜੇ ਹੈਗੇ ਆ ਭੇਜੀ ਜਾਂਦਾ ਹੈਗਾ, ਜੋ ਵੀ ਇਹਨੂੰ ਕਹਿੰਦੇ ਹੈਗੇ ਖਬਰਾਂ ਜੀਆਂ। ਸੋ ਇਹਨਾਂ ਵਾਸਤੇ ਮੈਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ, ਇਹ ਝੂਠ ਦਾ ਪੁਲੰਦਾ ਹੈਗਾ।
ਘੁੰਮਣ ਸਾਹਿਬ, ਇਹ ਚੋਣਾਂ ਨੂੰ ਭਾਰਤ ਭੂਸ਼ਣ ਆਸ਼ੂ ਵਰਸਸ ਸੰਜੀਵ ਅਰੋੜਾ ਬਣਾ ਕੇ ਦੇਖਿਆ ਜਾ ਰਿਹਾ।
ਇਹ ਤਾਂ ਦੋਨੋਂ ਇਕੱਠੇ ਰਲੇ ਹੋਏ ਆ, ਜੋ ਮਰਜ਼ੀ ਬਣਾਈ ਜਾਣ, ਇਹ ਤਾਂ ਗੱਲ ਜੋ ਮਰਜ਼ੀ ਕਰੀ ਜਾਣ। ਲੜਾਈ ਤਾਂ ਜਿਹੜੀ ਹੈਗੀ ਇਹਨਾਂ ਦੋਨਾਂ ਦੀ ਹੈ, ਚੌਥੇ ਤੇ ਤੀਜੇ ਨੰਬਰ ਵਾਲੀ। ਸੋ ਮੈਂ ਇਹਨਾਂ ਵਾਸਤੇ ਨਹੀਂ ਕਹਿੰਦਾ, ਮੈਂ ਤਾਂ ਰੱਬ ਬਾਰੇ ਗੱਲ ਕਰਦਾ ਕਿ ਵੋਟਾਂ ਕਰਨ ਵਾਸਤੇ ਕੰਮ ਹੋ ਰਹੇ ਆ। ਮੈਂ ਤੁਹਾਨੂੰ ਦੱਸ ਦਿੰਦਾ ਹੈਗਾ, ਇਹ ਸਾਰੇ ਦੇ ਸਾਰੇ ਕੰਮ ਜਿਹੜੇ ਸਕ੍ਰਿਪਟਡ ਆ, ਇਹ ਸਾਰਾ ਸਕ੍ਰਿਪਟਡ ਆ। ਸੋ ਇਹਦੇ ਬਾਰੇ ਮੇਰੀ ਜਿਹੜੀ ਹੈ, ਸੌਰੀ, ਮੈਂ ਹੱਥ ਜੋੜ ਕੇ ਬੇਨਤੀ ਲਾਨਾ, ਮੈਂ ਇਹਦੇ ਬਾਰੇ ਗੱਲ ਨਹੀਂ ਕਰਦਾ। ਇਹ ਲੋਕਾਂ ਨੇ ਕੱਲ ਚਿੱਟਾ ਵੰਡਿਆ, ਇਹ ਲੋਕਾਂ ਨੇ ਕੱਲ ਨਾਰਕੋਟਿਕ ਸਾਰੇ ਵੰਡੇ, ਇਹਨਾਂ ਨੇ ਪੈਸਾ ਵੰਡਿਆ, ਇਹਨਾਂ ਨੇ ਸੂਟ ਵੰਡ ਲਏ, ਇਹਨਾਂ ਨੇ ਉਹ ਕਹਿੰਦੇ ਆ ਬੈਗ ਵੰਡ ਲਏ, ਇਹਨਾਂ ਨੇ ਪਤਾ ਨਹੀਂ ਕਿਆ ਕਿਆ ਵੰਡਤਾ ਇਹਨਾਂ, ਸਭ ਕੁਝ ਵੰਡਤਾ ਇਹਨਾਂ ਚ। ਜਿਹੜੇ ਕਹਿੰਦੇ ਸੀਗੇ ਯੁੱਧ ਨਸ਼ਿਆਂ ਵਿਰੁੱਧ, ਨਸ਼ੇ ਵੰਡਦੇ ਫਿਰਦੇ ਆ। ਸੋ ਮੇਰੀ ਬੇਨਤੀ ਹੈ, ਸਾਡੇ ਵਾਸਤੇ ਵਕਾਰ ਨਹੀਂ, ਸਾਡੇ ਵਾਸਤੇ ਜਿਹੜੀ ਲੜਾਈ ਹੈ ਨਾ, ਇਹ ਲੋਕ ਲੜਾਈ ਹੈ।
ਘੁੰਮਣ ਸਾਹਿਬ,
ਅਸੀਂ ਹਾਂਜੀ।
ਜਿਹੜੀਆਂ ਕੱਲ ਤਸਵੀਰਾਂ ਵਾਇਰਲ ਹੋਈਆਂ ਨੇ, ਉਹਨਾਂ ਦੇ ਉੱਪਰ ਕੀ ਪ੍ਰਤੀਕਰਮ ਆ ਤੁਹਾਡਾ?
ਯਾਰ।
ਕਿਹੜੀਆਂ ਤਸਵੀਰਾਂ ਹੋਈਆਂ?
ਬਿਕਰਮ ਮਜੀਠੀਆ ਦੇ ਪੇਜ ਦੇ ਉੱਪਰ ਜਿਹੜੀਆਂ ਤਸਵੀਰਾਂ ਦਾ ਵਾਇਰਲ ਹੋ ਜਾਣ।
ਦੇਖੋ, ਗੱਲ ਇਦਾਂ, ਰਵਜੋਤ ਜਿਹੜਾ ਉਹ ਤਾਂ ਕਿਰਦਾਰ ਦਿਖਾਉਂਦਾ ਆਮ ਆਦਮੀ ਪਾਰਟੀ ਦਾ ਕਿ ਇਹ ਸਾਰੇ ਮੰਤਰੀ ਇਦਾਂ ਦੇ ਕਿਰਦਾਰ ਵਾਲੇ ਨੇ। ਸੋ ਜਿਹੜੇ ਕਿਰਦਾਰ ਹੈਗਾ ਵਾ, ਮਜੀਠੀਆ ਸਾਹਿਬ ਨੇ ਕਿਰਦਾਰ ਦਿਖਾਇਆ ਹੈਗਾ ਵਾ, ਉਹ ਗਲਤ ਹੈਗਾ ਤੇ ਸਾਬਤ ਕਰ ਦੇਣ, ਜੇ ਠੀਕ ਹੈਗਾ ਤਾਂ ਤੁਹਾਨੂੰ ਪਤਾ ਹੀ ਹੈ ਕਿਰਦਾਰ ਹੀ ਇੱਦਾਂ ਦਾ, ਮੈਂ ਉਹਦੇ ਬਾਰੇ ਕਹਿਣਾ।
ਨਹੀਂ ਘੁੰਮਣ ਸਰ, ਹਰ ਵਾਰੀ ਜਿਹੜਾ ਹੈ ਉਹ ਜਾ ਕੇ ਕਚਹਿਰੀ ਦੇ ਵਿੱਚ ਕੇਸ ਲੜੇ ਨੇ, ਅੱਜ ਲੋਕਾਂ ਦੀ ਕਚਹਿਰੀ ਦੇ ਵਿੱਚੋਂ ਕਿੰਨਾ ਕੁ ਲੱਗਦਾ ਹੈ ਕੇਸ ਤੁਹਾਡੇ ਪੱਖ 'ਚ ਉਤਰੇਗਾ?
100% ਕੇਸ ਸਾਰੇ ਜਿੱਤੇ ਨੇ ਆਪਾਂ, ਜੋ ਕੇਸ ਜਿੱਤੇ ਆ ਤੇ ਵਾਹਿਗੁਰੂ ਰੱਬ ਈਸ਼ਵਰ ਆ ਵੀ।
ਲੇਕਿਨ ਖਬਰਾਂ ਦੇ ਵਿੱਚ ਇਹ ਵੀ ਆ ਰਿਹਾ ਅਕਾਲੀ ਦਲ ਕਿਤੇ ਲੜਾਈ ਦੇ ਵਿੱਚ ਨਹੀਂ ਹੈ, ਤੁਸੀਂ ਉਹਦੀ ਵੀ ਖਿਲਾਫਤ ਕੀਤੀ ਸੀ ਕੱਲ।
ਕਿਹੜੀ?
ਜਿਹੜੀ ਖਬਰਾਂ ਦੇ ਵਿੱਚ ਆ ਰਿਹਾ ਕਿ ਅਕਾਲੀ ਦਲ ਲੜਾਈ ਦੇ ਵਿੱਚ ਨਹੀਂ ਹੈ।
ਉਹ ਪੇਡ ਨਿਊਜ਼ ਸੀ। ਮੈਂ ਇੱਕ ਠਹਿਰ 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 ਠਹਿਰ, ਮੈਨੂੰ ਜਵਾਬ ਦੇ ਦਿਓ ਜੀ। ਉਹ ਮੈਂ ਰਿਕਾਰਡਿੰਗ ਦਿਖਾਤੀ, ਉਸੇ ਮੀਡੀਆ ਦਾ ਬੰਦਾ ਕਹਿ ਰਿਹਾ ਜੀ ਇਹਨਾਂ ਨੇ 10 ਲੱਖ ਰੁਪਇਆ ਕੇ ਪਤਾ ਨਹੀਂ ਕਿੰਨੇ ਲੱਖ ਰੁਪਇਆ ਲੈ ਕੇ ਖਬਰ ਛਾਪੀ ਹੈ। ਜੇ ਮੀਡੀਆ ਵਿਕਾਊ ਹੋ ਗਿਆ ਤਾਂ ਡੈਮੋਕ੍ਰੇਸੀ ਕਿੱਥੇ ਗਈ? ਸਭ ਤੋਂ ਸਟਰੋਂਗੈਸਟ ਪਿਲਰ ਕੌਣ ਹੈ ਡੈਮੋਕ੍ਰੇਸੀ ਦਾ? ਮੀਡੀਆ। ਅੱਜ ਦੀ ਡੇਟ ਦੇ ਵਿੱਚ ਉਹਨਾਂ ਨੇ ਰਿਕਾਰਡਿੰਗ ਮੈਂ ਤੁਹਾਨੂੰ ਕੋਲ ਦੁਬਾਰਾ ਸੁਣਾ ਸਕਦਾ, ਵੈਸੇ ਤਾਂ ਮੈਂ ਉਦੋਂ ਸੁਣਾਤੀ, ਮੇਰੇ ਪੇਜ ਤੇ ਪਈ ਹੋਈ ਹੈ। ਇੱਕ ਪ੍ਰੈਸ ਰਿਪੋਰਟਰ ਕਹਿ ਰਿਹਾ ਕਿ ਆਹ ਫਲਾਣਾ ਜਿਹੜੀ ਲਾਈ ਹੈਗੀ ਹੈ, ਉਹਨੇ ਪੈਸੇ ਲੈ ਕੇ ਲਾਈ ਹੈ। ਇਹ ਤੋਂ ਮਾੜੀ ਗੱਲ ਕੀ ਹੋ ਸਕਦੀ? ਜਦਕਿ ਜਿਹੜਾ ਦੋ ਮੀਡੀਆ ਸੀਗੀਆਂ, ਉਹਨਾਂ ਦੇ ਐਫ ਰਜਿਸਟਰ ਕਰਾਤੀ ਕਿਉਂਕਿ ਝੂਠੀਆਂ ਸੀਗੀਆਂ। ਹੁਣ ਇਹ 'ਚ ਕਰਾਉਣ ਵਾਲਾ ਕੌਣ ਹੈ? ਇਹਨੂੰ ਮੈਨੀਪੂਲੇਟ ਕਰਨ ਵਾਲਾ ਕੌਣ ਹੈ? ਸੰਜੀਵ ਅਰੋੜੇ ਦਾ ਆਪਣਾ ਪੀਏ, ਆਪਣਾ ਅਕਾਊਂਟੈਂਟ, ਉਹੀ ਆਪਣੀ ਇੱਕ ਕੰਪਨੀ ਚਲਾਉਂਦਾ, ਉਹੀ ਵਾਲੇ ਨੈਗੇਟਿਵ ਜਿਹੜੇ ਹੈਗੇ ਆ ਭੇਜੀ ਜਾਂਦਾ ਹੈਗਾ, ਜੋ ਵੀ ਇਹਨੂੰ ਕਹਿੰਦੇ ਹੈਗੇ ਖਬਰਾਂ ਜੀਆਂ। ਸੋ ਇਹਨਾਂ ਵਾਸਤੇ ਮੈਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ, ਇਹ ਝੂਠ ਦਾ ਪੁਲੰਦਾ ਹੈਗਾ।
ਘੁੰਮਣ ਸਾਹਿਬ, ਇਹ ਚੋਣਾਂ ਨੂੰ ਭਾਰਤ ਭੂਸ਼ਣ ਆਸ਼ੂ ਵਰਸਸ ਸੰਜੀਵ ਅਰੋੜਾ ਬਣਾ ਕੇ ਦੇਖਿਆ ਜਾ ਰਿਹਾ।
ਇਹ ਤਾਂ ਦੋਨੋਂ ਇਕੱਠੇ ਰਲੇ ਹੋਏ ਆ, ਜੋ ਮਰਜ਼ੀ ਬਣਾਈ ਜਾਣ, ਇਹ ਤਾਂ ਗੱਲ ਜੋ ਮਰਜ਼ੀ ਕਰੀ ਜਾਣ। ਲੜਾਈ ਤਾਂ ਜਿਹੜੀ ਹੈਗੀ ਇਹਨਾਂ ਦੋਨਾਂ ਦੀ ਹੈ, ਚੌਥੇ ਤੇ ਤੀਜੇ ਨੰਬਰ ਵਾਲੀ। ਸੋ ਮੈਂ ਇਹਨਾਂ ਵਾਸਤੇ ਨਹੀਂ ਕਹਿੰਦਾ, ਮੈਂ ਤਾਂ ਰੱਬ ਬਾਰੇ ਗੱਲ ਕਰਦਾ ਕਿ ਵੋਟਾਂ ਕਰਨ ਵਾਸਤੇ ਕੰਮ ਹੋ ਰਹੇ ਆ। ਮੈਂ ਤੁਹਾਨੂੰ ਦੱਸ ਦਿੰਦਾ ਹੈਗਾ, ਇਹ ਸਾਰੇ ਦੇ ਸਾਰੇ ਕੰਮ ਜਿਹੜੇ ਸਕ੍ਰਿਪਟਡ ਆ, ਇਹ ਸਾਰਾ ਸਕ੍ਰਿਪਟਡ ਆ। ਸੋ ਇਹਦੇ ਬਾਰੇ ਮੇਰੀ ਜਿਹੜੀ ਹੈ, ਸੌਰੀ, ਮੈਂ ਹੱਥ ਜੋੜ ਕੇ ਬੇਨਤੀ ਲਾਨਾ, ਮੈਂ ਇਹਦੇ ਬਾਰੇ ਗੱਲ ਨਹੀਂ।